ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ tasty and healthy crispy ਨਾਸ਼ਤਾ, ਜੋ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦਾ ਹੈ ਤੇ ਇਹ ਆਪਣੀ ਸਿਹਤ ਲਈ ਵੀ ਬਹੁਤ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ। ਆਪਾਂ ਬਣਾਉਣ ਜਾ ਰਹੇ ਹਾਂ ਅੱਜ ਗੋਭੀ ਦੇ ਪਰਾਂਠੇ। ਅੱਜ ਆਪਾਂ ਨਵੇਂ ਤਰੀਕੇ ਨਾਲ ਤੁਹਾਨੂੰ ਗੋਭੀ ਦੇ ਪਰਾਂਠੇ ਬਣਾ ਕੇ ਦਿਖਾਵਾਂਗੇ। ਉਸ ਲਈ ਆਪਾਂ ਲਏ ਨੇ 2 ਕੌਲੀ ਕਣਕ ਦਾ ਆਟਾ। ਉਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਹੁਣ ਆਪਾਂ ਇੱਕ ਚਮਚ ਲਿਆ ਹੈ ਬੇਸਣ, ਉਹ ਵੀ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਸ ਨੂੰ ਛਾਣ ਲਵਾਂਗੇ। ਹੁਣ ਇਸ ਵਿੱਚ ਆਪਾਂ ਅੱਧਾ ਚਮਚਾ ਨਮਕ ਦਾ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਆਟੇ ਨੂੰ ਆਪਾਂ ਬਿਲਕੁਲ ਨਰਮ ਗੁੰਨ ਲੈਣਾ ਹੈ। ਆਪਾਂ ਥੋੜਾ ਜਿਹਾ ਨਾਰਮਲ ਪਾਣੀ ਲਿਆ ਗੁਨਗੁਨਾ। ਪਾਣੀ ਤੁਸੀਂ ਹੌਲੀ ਹੌਲੀ ਕਰਕੇ ਐਡ ਕਰਨਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ ਹੈ। ਆਪਾਂ ਆਟਾ ਚੰਗੀ ਤਰ੍ਹਾਂ ਹੁਣ ਆਪਾਂ ਇਸ ਨੂੰ ਮਸਲ ਲਿਆ ਹੈ, ਗੁੰਨ ਲਿਆ ਹੈ। ਆਪਣਾ ਆਟਾ ਬਿਲਕੁਲ ਇਸ ਤਰ੍ਹਾਂ ਨਰਮ ਹੋਣਾ ਚਾਹੀਦਾ ਹੈ, ਨਰਮ ਹੋਣਾ ਚਾਹੀਦਾ। ਤੇ ਇਸ ਨੂੰ ਹੁਣ ਆਪਾਂ ਹਲਕਾ ਜਿਹਾ ਇਸ ਉੱਪਰ ਤੇਲ ਲਗਾ ਕੇ ਇਸ ਨੂੰ ਰੱਖ ਦੇਵਾਂਗੇ ਤੇ ਇਸ ਨੂੰ ਗਿੱਲੇ ਕੱਪੜੇ ਨਾਲ ਆਪਾਂ ਉਹ ਕਰ ਦੇਵਾਂਗੇ ਕਵਰ, ਤਾਂ ਕਿ ਇਹ ਸੁੱਕੇ ਨਾ। ਤੇ ਇਸ ਵਿੱਚ ਆਪਾਂ ਵੇਸਣ ਇਸ ਕਰਕੇ ਪਾਇਆ ਹੈ ਤਾਂ ਕਿ ਆਪਣੇ ਜੋ ਪਰੌਂਠੇ ਆ ਬਹੁਤ ਜ਼ਿਆਦਾ ਕ੍ਰਿਸਪੀ ਬਣਨ।
ਹੁਣ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦਿੱਤਾ ਹੈ ਗਿੱਲੇ ਕੱਪੜੇ ਨਾਲ ਤੇ ਇਸ ਨੂੰ ਆਪਾਂ 10 ਤੋਂ 15 ਮਿੰਟ ਲਈ ਛੱਡਾਂਗੇ ਤਾਂ ਕਿ ਆਟਾ ਆਪਣਾ ਜਿਹੜਾ ਫੁੱਲ ਕੇ ਡਬਲ ਹੋ ਜਾਵੇ। ਹੁਣ ਆਪਾਂ ਇੱਕ ਗੋਭੀ ਦਾ ਫੁੱਲ ਲੈ ਲਿਆ ਹੈ, ਜਿਸ ਨੂੰ ਆਪਾਂ ਚੰਗੀ ਤਰ੍ਹਾਂ ਕੱਟਾਂਗੇ ਤੇ ਨਾਲੇ ਦੇਖਾਂਗੇ ਇਸ ਵਿੱਚ ਕੋਈ ਸੁੰਡੀ ਵਗੈਰਾ ਤਾਂ ਨਹੀਂ ਹੈਗੀ, ਉਸ ਨੂੰ ਵੀ ਸਾਫ਼ ਕਰ ਦੇਵਾਂਗੇ। ਤੇ ਇਸ ਨੂੰ ਆਪਾਂ ਕੱਟਣ ਤੋਂ ਬਾਅਦ ਚੰਗੀ ਤਰ੍ਹਾਂ ਗਰਮ ਪਾਣੀ ਦੇ ਨਾਲ ਵੀ ਵਾਸ਼ ਕਰਾਂਗੇ। ਇਸ ਨਾਲ ਜਿਹੜੀ ਆਪਣੀ ਗੋਭੀ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਇਸ ਦੇ ਹੁਣ ਆਪਾਂ ਕੱਲੇ ਕੱਲੇ ਫੁੱਲ ਕੱਟਾਂਗੇ। ਇਸ ਤਰ੍ਹਾਂ ਇਸ ਦੇ ਕੱਲੇ ਕੱਲੇ ਫੁੱਲ ਕੱਟ ਲੈਣੇ ਨੇ ਤੇ ਚੰਗੀ ਤਰ੍ਹਾਂ ਇਸ ਨੂੰ ਚੈੱਕ ਕਰਨਾ ਕਿ ਇਸ ਵਿੱਚ ਕੁਝ ਹੈ ਤਾਂ ਨਹੀਂ। ਹੁਣ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਉਬਾਲ ਲਿਆ ਸੀ। ਇਸ ਵਿੱਚ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ ਤੇ ਮਿਕਸ ਕਰਕੇ ਇਸ ਨੂੰ ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਪਾਣੀ ਵਿੱਚ ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਹੁਣ ਗੋਭੀ ਦੇ ਫੁੱਲ ਇਸ ਵਿੱਚ ਪਾ ਲੈਣੇ ਨੇ ਤੇ 5 ਮਿੰਟ ਲਈ ਰੱਖ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਆਪਣੀ ਗੋਭੀ ਇਹ ਸਾਫ਼ ਹੋ ਜਾਵੇ। ਸਾਰੇ ਫੁੱਲ ਨੂੰ ਇਸ ਤਰ੍ਹਾਂ ਇਸ ਵਿੱਚ ਐਡ ਕਰ ਦੇਣਾ ਹੈ। ਆਪਾਂ ਇੱਕ ਪਿਆਜ਼ ਲਿਆ ਸੀ, ਹਰੀਆਂ ਮਿਰਚਾਂ ਤੇ ਇੱਕ ਆਪਾਂ ਲਿਆ ਹੈਗਾ ਧਨੀਆ ਪੱਤਾ, ਉਹਨਾਂ ਨੂੰ ਆਪਾਂ ਬਰੀਕ ਚੌਪ ਕਰ ਲਿਆ ਹੈ। ਹੁਣ ਆਪਾਂ ਕੁਝ ਲਸਣ ਦੀਆਂ ਕਲੀਆਂ ਲਈਆਂ ਨੇ ਤੇ 1 ਇੰਚ ਆਪਾਂ 2 ਇੰਚ ਲਿਆ ਹੈ ਲਸਣ ਦਾ ਟੁਕੜਾ, ਇਸ ਨੂੰ ਆਪਾਂ ਬਿੱਲੀ ਕੱਚ ਕਰਾਂਗੇ। ਗੋਭੀ ਨੂੰ ਆਪਣੀ ਨੂੰ ਵਾਸ਼ ਕਰਕੇ ਰੱਖ ਲਿਆ ਸੀ, ਹੁਣ ਇਸ ਨੂੰ ਵੀ ਆਪਾਂ ਕੱਦੂਕਸ਼ ਕਰਾਂਗੇ। ਹੁਣ ਆਪਾਂ ਅਦਰਕ ਦੇ ਟੁਕੜੇ ਨੂੰ ਇੱਦਾਂ ਕੱਦੂਕਸ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਆਪਾਂ ਅਦਰਕ ਦੇ ਟੁਕੜੇ ਨੂੰ ਕੱਦੂਕਸ਼ ਕਰ ਲਿਆ ਹੈ। ਇਸ ਨੂੰ ਆਪਾਂ ਅਲੱਗ ਕੱਢ ਲਵਾਂਗੇ। ਆਪਾਂ ਲਸਣ ਨੂੰ ਵੀ ਬਿਲਕੁਲ ਬਰੀਕ ਕੱਟ ਲਿਆ ਕਿਉਂਕਿ ਕੱਦੂਕਸ਼ ਨਹੀਂ ਹੋ ਰਹੇ ਸੀ, ਇਸ ਕਰਕੇ ਬਿਲਕੁਲ ਬਰੀਕ ਕੱਟ ਲਿਆ ਹੈ ਇਸ ਨੂੰ। ਹੁਣ ਆਪਾਂ ਗੋਭੀ ਦੇ ਟੁਕੜੇ ਨੂੰ ਵੀ ਇੱਦਾਂ ਕੱਦੂਕਸ਼ ਕਰਾਂਗੇ। ਫਰਾਈ ਪੈਨ ਲੈ ਲਿਆ। ਹੁਣ ਆਪਾਂ ਇੱਕ ਫਰਾਈ ਪੈਨ ਲੈ ਲਿਆ, ਉਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਐਡ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਇਸ ਵਿੱਚ ਆਪਾਂ ਜੀਰਾ ਐਡ ਕਰਾਂਗੇ। ਜੀਰਾ ਐਡ ਕਰਨ ਤੋਂ ਬਾਅਦ ਇਸ ਵਿੱਚ ਅਜਵਾਇਣ ਜੋ ਕਿ ਆਪਾਂ ਮਸਲ ਕੇ ਪਾਵਾਂਗੇ, ਹਾਜ਼ਮੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਹੁਣ ਇਸ ਵਿੱਚ ਅਦਰਕ ਲਸਣ ਦਾ ਪੇਸਟ ਪਾਇਆ ਹੈ।
ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਵਾਲਾ ਪੇਸਟ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਹੁਣ ਆਪਣੇ ਭੁੱਜ ਚੁੱਕੇ ਨੇ। ਇਸ ਵਿੱਚ ਇੱਕ ਚਮਚਾ ਵੇਸਣ ਐਡ ਕਰਾਂਗੇ। ਇਹ ਆਪਣੀ ਇੱਕ ਟ੍ਰਿਕ ਹੈ ਜਿਸ ਨਾਲ ਆਪਣੇ ਜਿਹੜੇ ਕਿ ਪਰੌਂਠੇ ਬਹੁਤ ਜ਼ਿਆਦਾ ਵਧੀਆ ਬਣਨਗੇ। ਇਸ ਨਾਲ ਇਹਦਾ ਕ੍ਰਿਸਪੀ ਟੇਸਟ ਬਹੁਤ ਜ਼ਿਆਦਾ ਵਧੀਆ ਆਏਗਾ ਅਤੇ ਜਿੰਨਾ ਵੀ ਆਪਣੀ ਮਤਲਬ ਗੋਭੀ ਪਾਣੀ ਛੱਡੇਗੀ, ਸਾਰਾ ਸੋਖ ਵਿੱਚ ਇਸ ਵੇਸਣ ਦੇ ਕਰਕੇ ਆਪਸ ਵਿੱਚ ਸੋਖ ਲਵੇਗੀ। ਵੇਸਣ ਆਪਣਾ ਭੁੰਨ ਚੁੱਕਿਆ। ਹੁਣ ਇਸ ਵਿੱਚ ਗੋਭੀ ਐਡ ਕਰਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਨਮਕ, ਲਾਲ ਮਿਰਚ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ ਤੇ ਆਮਚੂਰ ਪਾਊਡਰ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਸ ਵਿੱਚ, ਨਮਕ ਮਿਰਚ ਜਿਹੜਾ ਇਸ ਵਿੱਚ ਮਿਕਸ ਹੋ ਜਾਵੇ। ਆਮਚੂਰ ਪਾਊਡਰ ਜ਼ਰੂਰ ਇਸ ਵਿੱਚ ਐਡ ਕਰਿਓ, ਇਸ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਹੁਣ ਆਪਾਂ ਇਸ ਵਿੱਚ ਬਰੀਕ ਧਨੀਆ ਕੱਟ ਕੇ ਪਾ ਦੇਵਾਂਗੇ। ਹੁਣ ਆਪਣਾ ਮਸਾਲਾ ਬਣ ਕੇ ਤਿਆਰ ਹੈ। ਤਦ ਤੱਕ ਆਪਾਂ ਆਟੇ ਨੂੰ ਬਿਲਕੁਲ ਮਲਾਈ ਦੀ ਤਰ੍ਹਾਂ ਸੌਫਟ ਕਰ ਲੈਂਦੇ। ਦੇਖੋ, ਆਪਣਾ ਆਟਾ ਕਿੰਨਾ ਸੋਹਣਾ ਗੁੰਨਿਆ ਹੋਇਆ ਹੈ, ਮਲਾਈ ਦੀ ਤਰ੍ਹਾਂ ਸੌਫਟ ਹੋ ਚੁੱਕਿਆ ਹੈ। ਹੁਣ ਆਪਾਂ ਇੱਕ ਪੇੜਾ ਲੈ ਲਿਆ ਹੈ, ਉਸ ਨੂੰ ਚੰਗੀ ਤਰ੍ਹਾਂ ਗੋਲ ਕਰ ਲੈਣਾ ਹੈ। ਗੋਲ ਕਰਨ ਤੋਂ ਬਾਅਦ ਉਸ ਨੂੰ ਵੇਸਣ ਆਪਾਂ ਪਰੇਥਣ ਦੇ ਨਾਲ ਡਿਪ ਕਰ ਲੈਣਾ ਹੈ। ਉਸ ਨੂੰ ਹਲਕੀ ਉਂਗਲਾਂ ਨਾਲ ਪ੍ਰੈਸ਼ਰ ਨਾਲ ਦੇ ਕੇ ਥੋੜ੍ਹਾ ਜਿਹਾ ਵੱਡਾ ਕਰਾਂਗੇ। ਇੱਦਾਂ ਉਸ ਨੂੰ ਥੋੜ੍ਹਾ ਜਿਹਾ ਪੇੜੇ ਨੂੰ ਫੈਲਾ ਲੈਣਾ ਹੈ ਅਤੇ ਆਪਾਂ ਅੰਗੂਠੇ ਦੀ ਹੈਲਪ ਨਾਲ ਇਸ ਨੂੰ ਇੱਕ ਅੰਗੂਠਾ ਅੱਗੇ, ਇੱਕ ਪਿੱਛੇ ਕਰਦੇ ਜਾਣਾ ਹੈ, ਤਾਂ ਕਿ ਆਪਣਾ ਜਿਹੜਾ ਕਿ ਇਸ ਵਿੱਚ ਆਪਾਂ ਮਸਾਲਾ ਫਿਲ ਕਰ ਸਕੀਏ। ਇੱਦਾਂ ਆਪਾਂ ਇਸ ਨੂੰ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਹੈ। ਕਰ ਮਾਰੇ ਵੈਸੇ। ਹੁਣ ਇੱਦਾਂ ਇਸ ਵਿੱਚ ਫਿਲਿੰਗ ਭਰ ਲਓ ਪੂਰੀ ਦੱਬ ਦੱਬ ਕੇ ਜ਼ਿਆਦਾ। ਜਿੰਨੀ ਜ਼ਿਆਦਾ ਫਿਲਿੰਗ ਹੋਵੇਗੀ, ਉਨਾ ਹੀ ਜ਼ਿਆਦਾ ਆਪਣਾ ਪਰੌਂਠਾ ਬਹੁਤ ਜ਼ਿਆਦਾ ਸਵਾਦ ਲੱਗੇਗਾ ਖਾਣ ਵਿੱਚ। ਇਸ ਨੂੰ ਚੰਗੀ ਤਰ੍ਹਾਂ ਦੱਬ ਕੇ ਭਰ ਲੈਣਾ ਹੈ ਅਤੇ ਹੁਣ ਇਸ ਨੂੰ ਬੰਦ ਕਰ ਦੇਣਾ ਹੈ। ਇਸ ਤਰ੍ਹਾਂ ਇਸ ਨੂੰ ਕਵਰ ਕਰ ਦਿਓ। ਕਵਰ ਕਰਨ ਤੋਂ ਬਾਅਦ ਇਸ ਨੂੰ ਹਲਕੇ ਹੱਥਾਂ ਨਾਲ ਬੰਦ ਕਰ ਦਿਓ। ਤੇ ਇਸ ਨੂੰ ਹੁਣ ਫੇਰ ਆਪਾਂ ਪਰੇਥਣ ਲਗਾਵਾਂਗੇ। ਸੁੱਕਾ ਆਟਾ ਲਗਾਉਣ ਤੋਂ ਬਾਅਦ ਇਸ ਨੂੰ ਬਿਲਕੁਲ ਪੋਲੇ ਹੱਥਾਂ ਦੇ ਨਾਲ ਹੀ ਵੇਲਣਾ ਹੈ। ਇੱਦਾਂ ਤੁਸੀਂ ਬਣਾਓਗੇ, ਆਪਣਾ ਪਰਾਂਠਾ ਬਿਲਕੁਲ ਵੀ ਨਹੀਂ ਫਟੇਗਾ। ਤੁਸੀਂ ਵੇਸਣ ਪਾਉਣ ਨਾਲ ਆਪਣਾ ਜਿਹੜਾ ਕਿ ਗੋਭੀ ਪਾਣੀ ਛੱਡਦੀ ਹੈ। ਇੱਦਾਂ ਹਲਕਾ ਹਲਕਾ ਜੇ ਤੁਸੀਂ ਇੱਦਾਂ ਆਪਣੀ ਰੋਟੀ ਨਹੀਂ ਫਟਦੀ, ਪਰ ਇੱਦਾਂ ਦੇਖਣ 'ਚ ਵੀ ਸੋਹਣਾ ਲੱਗਦਾ ਹੈ ਅਤੇ ਖਾਣ ਵਿੱਚ ਵੀ ਬਹੁਤ ਵਧੀਆ ਲੱਗਦਾ ਹੈ। ਵੇਸਣ ਆਪਾਂ ਇਸ ਕਰਕੇ ਪਾਇਆ ਸੀ ਤਾਂ ਕਿ ਜੋ ਗੋਭੀ ਜਿੰਨਾ ਵੀ ਪਾਣੀ ਛੱਡੇਗੀ, ਵੇਸਣ ਆਪਣੇ ਵਿੱਚ ਅਬਜ਼ਰਵ ਕਰ ਲਏਗਾ। ਚੁੱਕਿਆ ਹੈ। ਤਵੇ ਦੇ ਉੱਪਰ ਇਸ ਨੂੰ ਪਾਵਾਂਗੇ।
ਹੁਣ ਆਪਣੀ ਇੱਕ ਸਾਈਡ ਪੱਕ ਚੁੱਕੀ ਹੈ, ਇਸ ਨੂੰ ਦੂਜੀ ਸਾਈਡ ਤੋਂ ਵੀ ਪਕਾਵਾਂਗੇ ਤੇ ਹੁਣ ਇਸ ਉੱਪਰ ਆਪਾਂ ਦੇਸੀ ਘਿਓ ਲਗਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਦੇਸੀ ਘਿਓ ਦੇ ਨਾਲ ਗਰੀਸ ਕਰ ਲਾਂਗੇ। ਹੁਣ ਇਸ ਨੂੰ ਆਪਾਂ ਦੂਜੀ ਸਾਈਡ ਵੀ ਪਲਟ ਦੇਵਾਂਗੇ। ਦੂਜੀ ਸਾਈਡ ਵੀ ਆਪਾਂ ਨੂੰ ਦੇਸੀ ਘਿਓ ਦੇ ਨਾਲ ਗਰੀਸ ਕਰ ਲਾਂਗੇ। ਫਿਰ ਇਸ ਨੂੰ ਹੁਣ ਆਪਾਂ ਪਲਟ ਕੇ ਦੂਜੀ ਸਾਈਡ ਤੋਂ ਪਕਾਵਾਂਗੇ। ਇੱਦਾਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਓ ਸੇਕ ਕੇ। ਆਪਣਾ ਗੋਭੀ ਦਾ ਪਰਾਂਠਾ ਚੰਗੀ ਤਰ੍ਹਾਂ ਸੇਕ ਚੁੱਕਿਆ ਹੈ। ਇਸ ਨੂੰ ਹੁਣ ਗਰਮਾ ਗਰਮ ਸਰਵ ਕਰੋ। ਆਪਣਾ ਪਰੌਂਠਾ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਚਟਨੀ ਨਾਲ ਤੇ ਮਲਾਈ ਨਾਲ ਗਰਮਾ ਗਰਮ ਸਰਵ ਕਰੋ ਤੇ ਇਹ ਖਾਣ ਵਿੱਚ ਹੁਣ ਬਹੁਤ ਜ਼ਿਆਦਾ ਸਵਾਦ ਲੱਗੇਗਾ। ਜੇ ਤੁਹਾਨੂੰ ਚਟਨੀ ਦੀ ਰੈਸਪੀ ਚਾਹੀਦੀ ਹੈ, ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰ ਦੇਵਾਂਗੀ। Thank you for watching. Please subscribe my channel.